ਸਾਡੇ ਤਾਂ ਪਤਾ ਨਹੀਂ ਇੱਦਾਂ ਦਾ ਕੀ ਹੋਇਆ ਘਰ 'ਚ, ਮਾਮੇ ਦੀ ਡੈਥ ਤੋਂ ਬਾਅਦ ਸਾਰੇ ਬਿਮਾਰ ਹੋ ਗਏ। ਮੈਂ ਆਹ ਦੇਖੋ ਮੇਰੀ ਕੀ ਹਾਲਤ ਹੈ ਮੂੰਹ। ਅੱਜ ਥੋੜ੍ਹਾ ਜਿਹਾ ਮੈਂ ਠੀਕ ਲੱਗਾ, ਮਤਲਬ ਤਿੰਨ ਦਿਨ ਚਾਰ ਕਿੰਨੇ ਦਿਨ ਰਿਹਾ ਮੈਂ ਦਾਖਲ ਮੈਂ? ਪੰਜ ਦਿਨ। ਮਾਰਨਿੰਗ ਗਾਇਸ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਆਪਣੀ ਹੈਗੀ ਕਟਿੰਗ ਦੀ ਅਪਾਇੰਟਮੈਂਟ। ਹੇਅਰ ਬਾਲ ਬੀਅਰਡ ਬਾਹਲਾ ਜਲੂਸ ਜਿਹਾ ਨਿਕਲਿਆ ਆ। ਮੈਂ ਕਰਾ ਲਈ, ਸੋਹਣੇ ਜਿਹੇ ਬਣ ਜੀ, ਸੋਹਣੇ ਮੁੰਡੇ ਬਣ ਜੀ, ਸੋਹਣੇ ਮੁੰਡੇ। ਸਲੂਨ ਵਾਲਾ ਨਾ ਪਹਿਲਾਂ ਹੀ ਚਾਹ ਨੂੰ ਕਿਹਾ ਹੈ, ਉਹਨੂੰ ਪਤਾ ਬਾਈ ਆਈ ਆ ਗਿਆ ਹੈ ਮੇਰਾ, ਉਹਨੂੰ ਪਤਾ ਹੈ। ਮੈਂ ਕਿਹਾ ਚਾਹ ਦਾ ਕਹਿ ਦੇ ਪਹਿਲਾਂ। ਚਲੋ ਆ ਬੋਰਡ ਦੇ ਕਿੰਨਾ ਪੁਰਾਣਾ ਬੋਰਡ ਆ, ਦੇਖੋ ਉਹਦਾ ਮਾਹੌਲ ਪੂਰਾ। ਹਾਂ ਦੇ ਹੈ ਨੀ। ਆਹ ਵਧੀਆ ਜੁਗਾੜ ਜਿਹਾ ਬਾਹਰੋਂ ਲੈ ਕੇ ਆਇਆ ਬੰਦਾ ਆਪਣਾ ਇੰਗਲੈਂਡ ਤੋਂ। ਹੁਣ ਮੈਂ ਇੰਨੇ ਲਾਈ ਰੱਖਦਾ ਫੋਨ ਚਾਰਜ। ਚੱਲ ਮਿਲਦੇ ਹਾਂ ਹੁਣ ਬ੍ਰੇਕ ਤੋਂ ਬਾਅਦ, ਬਾਲ ਬੂਲ ਕਟਾ ਕੇ ਐਨ ਚੰਗੀ ਤਰ੍ਹਾਂ ਓਕੇ ਰਿਪੋਰਟ ਕਰਕੇ। ਲਓ ਬਾਬੇ ਬਾਲ ਹੋ ਗਏ, ਦਾੜੀ ਰਹਿ ਗਈ ਹੁਣ। ਜਿਹੜਾ ਮੀਨੂ ਆ ਉਹ ਦੇਖ ਹੀ ਲਿਆ ਮੈਂ। ਤੁਸੀਂ ਇਦਾਂ ਕਰਿਓ, ਜਿਹੜੇ ਤਿੰਨ ਗ੍ਰਿਲ ਸੈਂਡਵਿਚ ਵੈਜ ਵੈਜ ਹਾਂਜੀ, ਤੇ ਤਿੰਨ ਕੌਫੀਆਂ ਤੇ ਇੱਕ ਰੈਪ। ਹਾਂ, ਵੈਜ ਵਧੀਆ ਜਿਹਾ ਬਣਾ ਲਿਓ, ਪਹਿਲੀ ਵਾਰੀ ਖਾਣਾ ਆਪਾਂ ਤੁਹਾਡੇ ਕੋਲ। ਹਾਂ, ਤੇ ਇੱਥੇ ਸਲੂਨ ਵਾਲੇ ਦਾ ਪਤਾ, ਸੈਮ ਸਲੂਨ ਦੇ ਸ਼ਾਪ ਤੇ, ਸਮਾਈਲ ਦੇ।
ਸਮਾਈਲ। ਪਤਾ ਹੀ ਹੈ।
ਹਾਂਜੀ ਹਾਂਜੀ, ਕਿੰਨੇ ਕੁ ਟਾਈਮ 'ਚ ਭੇਜ ਦੋਗੇ? ਹਾਂ, ਤੇ ਉਹ ਪੇਟੀਐਮ ਵਾਲਾ ਭੇਜ ਦਿਓ ਕੋਡ, ਫਿਰ ਮੈਂ ਔਨਲਾਈਨ ਕਰ ਦਿੰਦਾ ਪੇ। ਚਲੋ okay, thank you, have a good day, bye.
ਵਾਲ ਤਾਂ ਨਹੀਂ ਕਟਾਉਣੇ ਉਹਦੇ? ਵਾਲ ਤਾਂ ਨਹੀਂ ਉੱਤੇ ਕਟਾਉਂਦੇ ਆ।
ਅੱਛਾ, ਤੇਤੋਂ ਕਟਾਉਂਦਾ ਵਾਲ?
ਹਾਂ, ਵਾਲ ਵੀ ਮੇਰੇ ਹਿਸਾਬ ਨਾਲ ਕਰਦੇ ਨੇ।
ਨਵੀਂ ਖੁੱਲੀ ਹੈ ਕਹਿੰਦਾ ਸ਼ਾਪ, ਮੈਂ ਕਿਹਾ ਚੱਲ ਮੰਗਾ ਕੇ ਦੇ ਦੇ ਮੈਨੂੰ ਵੀ, ਬੜਾ ਦਿਨ ਹੋ ਗਏ ਸੀਗੇ ਅੱਜ।
ਤੁਸੀਂ ਬੋਲੇ।
ਹੈਂ, ਸਾਡੇ ਸ਼ਾਮ ਮੈਂ ਸਾਰੇ ਖਾਦੇ ਬਰਾਬਰ ਬਰੂਬਰ ਤਾਂ ਘਰੇ ਫੜਾ ਜਾਂਦੇ ਆ।
ਹੂੰ।
ਮੈਂ ਕਿਹਾ ਚੱਲ ਇਹ ਕਟਾਰ ਵਾਲਿਆਂ ਦਾ ਵੀ ਖਾ ਕੇ ਦੇਖ ਲੈਂਦੇ ਆ। ਆ ਗਿਆ, ਬੜਾ ਟਾਈਮ ਲਾਤਾ ਮੇਰਾ ਭਰਾ। ਪੇਟੀਐਮ ਦੇ ਮੇਰਾ ਵੀ ਪਾ ਦੋ ਬਾਬਾ ਕਿਸੇ ਕੰਮ ਤੇ। ਹਾਂ, ਦੋ ਪਾ ਲਾ, ਜੇ ਜ਼ਿਆਦਾ ਜ਼ਿਆਦਾ ਮਿੱਠਾ ਪੀਣਾ ਤਿੰਨ ਪਾ ਲਾ, ਮੈਂ ਤਾਂ ਦੋ ਘੱਟੇ ਪੀਂਦਾ। ਕਿਸੇ ਕੰਮ ਦੇ ਨਹੀਂ ਬਾਬੇ। ਮੈਨੂੰ ਹੁਣ ਕਹਿ ਕੇ ਹਟਿਆ, ਮੈਂ ਕਿਹਾ ਉੱਥੋਂ ਬਰਾਬੋ ਲਿਆ ਕਰ। ਕੀ ਨਾਂ ਇਹਦਾ? ਕੀ ਨਾਂ ਸੀ ਇਹਦਾ?
Country country flame pizza.
Country plain pizza. ਤੇ ਚੀਜ਼ ਨਹੀਂ ਮੈਨੂੰ ਇਹਨਾਂ ਦੀ ਵਧੀਆ ਲੱਗੀ। ਤੇ ਰੈਪ ਵੀ ਬਣਾਇਆ ਵਿੱਚ ਸਾਲਿਆਂ ਨੇ, ਵਿੱਚ ਗਾਜਰਾਂ ਜਿਹੀਆਂ ਲਾਈਆਂ ਆ ਤੇ ਵਿੱਚ ਇਹਦੇ ਹੈ ਯਾਰ ਪਤਾ ਨੀ ਕੀ ਆਈਟਮਾਂ ਜਿਹੀਆਂ ਲਾਈਆਂ, ਕੋਈ ਨਾ ਰੈਪ ਚੱਜ ਦਾ ਤੇ ਨਾ ਸਾਲਾ ਨਾ ਗ੍ਰਿਲ ਨਾ ਕੌਫੀ।
Coffee.
ਆ ਕੌਫੀ ਵੀ ਤੁਹਾਨੂੰ ਦਿਖਾਉਂਦਾ ਮੈਂ, ਦੇਖੋ ਕੌਫੀ ਆ, ਚੈੱਕ ਕਰਿਓ। ਲੈ ਆ ਲੁੱਕ ਲਾਈਕ ਭੈਣ ਚੋ ਜਿੱਦਾਂ ਕੁੜੀ ਚੋਂ ਗੰਨੇ ਦੀ ਰਸ ਹੁੰਦੀ ਆ, ਹਨਾ?
ਆਹੋ।
Shame like this, not good for your country. ਕਿਹੜਾ ਹੈਗਾ ਇਹ? ਸੋ ਆਹ ਗੱਲਾਂ ਬਾਤਾਂ ਇਹਨੂੰ ਮੈਂ ਹੁਣ ਕਹਿ ਕੇ ਹਟਿਆ, ਮੈਂ ਕਿਹਾ ਬਰਾਵੋ ਵਾਲਿਆਂ ਦੇ ਸਾਬੇ ਸੈਮਰਿੰਗ ਖਾਇਆ ਕਰਨ, ਨਾਲੇ ਭੈਣ ਚੋ ਡੇਢ ਸੌ ਸਰ ਜਾਂਦਾ, ਨਾਲੇ ਘੈਂਟ ਚੀਜ਼ ਆ ਪੂਰੀ, ਪਤਾ ਲੱਗਦਾ ਸਮਾਨ ਪਿਆ। ਆਹੀ ਸੇਮ ਸੈਂਡਵਿਚ ਆਹ ਕੀ ਹੈ ਵਿੱਚ ਵੀ ਮੈਨੂੰ ਲੱਗਦਾ ਕੀ ਹੋਣਾ, ਇਹਦੇ ਕੁੱਖ ਵੀ ਨਹੀਂ। ਆ ਲੈ ਆ ਟਮਾਟਰ ਆ ਤੇ ਵਿੱਚ ਉਹ ਮਿਊਨੀ ਜਿਹੜੀ ਚਿੱਟੀ ਵਾਈਟ ਕਰੀਮ ਹੁੰਦੀ ਉਹ ਆ, ਬਸ ਹੈ ਹੀ ਨਹੀਂ ਕੁਛ ਪਾਇਆ ਵਿੱਚ।
ਟਮਾਟਰ।
ਚੱਲ ਕੋਈ ਨਹੀਂ, ਇੱਥੇ ਪਤਾ ਲੱਗਦਾ ਹੁੰਦਾ ਗਾਂਹ ਤੋਂ ਨਹੀਂ ਇਹਨਾਂ ਤੋਂ ਲੈਣੀ ਚੀਜ਼। ਬਸ ਥੋੜ੍ਹੀ ਰਹਿ ਗਏ, ਹੁਣ ਮੈਂ ਮਸਾਜ ਕਰਨੀ ਆ ਤੇ ਮਾੜੀ ਮੋਟੀ ਦਾੜੀ ਕਰਨੀ। ਬਸ ਜਲੂਸ ਕੱਢਣ ਲੱਗੇ, ਇੱਕ ਨਵੀਂ ਚੀਜ਼ ਕਰਨ ਲੱਗੇ ਦਾੜੀ ਨਾਲ। ਦੇਖੋ ਹੁਣ ਜਲੂਸ ਨਿਕਲਦਾ ਕਿੱਦਾਂ ਲੱਗਦੀ। ਕਈ ਇੱਦਾਂ ਹੀ ਆ ਨਾ, ਜਿੱਦਾਂ ਤੀਏ ਚੌਥੇ ਦਿਨ ਜਾਂ ਹਫ਼ਤੇ ਬਾਅਦ ਕਰਾ ਲੈਂਦੇ ਆ, ਮੈਂ ਕਰਾਉਣਾ ਹੁੰਦਾ ਮਹੀਨੇ ਬਾਅਦ, ਡੇਢ ਮਹੀਨੇ ਬਾਅਦ। ਆਹ ਰੰਗ ਐਨ ਸਹੀ ਨਿਕਲਦਾ ਤੇ ਨਾਲੇ ਬੰਦਾ ਨਿਖਰ ਜਾਂਦਾ ਐਨ। ਫਿਰ ਮੈਂ ਤਸੱਲੀ ਨਾਲ ਦੋ ਤਸੱਲੀ ਦੇ ਨਾਲ ਦੋ ਤਿੰਨ ਘੰਟੇ ਲਾ ਕੇ ਉਹਨੂੰ ਨਾ ਸਲੂਨ ਵਾਲੀ ਨੂੰ ਵੀ ਪਤਾ ਹੈ, ਉਹ ਵੀ ਮੈਨੂੰ ਜਦ ਦੋ ਤਿੰਨ ਘੰਟੇ ਵਿਹਲਾ ਹੁੰਦਾ ਕਹਿੰਦਾ ਭਾਈ ਤੈਨੂੰ ਮੈਂ ਵੱਖਰਾ ਹੀ ਸੱਦਦਾ ਹੁੰਦਾ। ਤੇ ਆਹ ਆਪਣਾ ਸੈਂਡਵਿਚ ਮੰਮੀ ਦੇ ਲੈ ਜਾਂਦੇ ਆ, ਉਹੀ ਆ ਜਿਹੜੇ ਪਹਿਲਾਂ ਖਾ ਕੇ ਦੇਖਣੇ ਗਏ ਆ। ਤੇ ਉਹ ਟ੍ਰੇਨ ਆਉਣ ਲੱਗੀ ਆ, ਮੈਂ ਉੱਧਰ ਨੂੰ ਜਾਣਾ ਆ। ਇਹ ਗੁੱਗਾ ਯਾਰ ਪੀਰ ਵਾਲੇ ਆਉਂਦੇ, ਤੁਹਾਨੂੰ ਪਤਾ ਬਾਬਿਆਂ ਦਾ ਦਿਨ ਚੱਲਦਾ ਨਾ ਗੁੱਗਾ ਯਾਰ ਪੀਰ ਦਾ, ਤੇ ਉਹਨਾਂ ਨੂੰ ਚਾਹ ਪਿਲਾਉਣੀ ਸੀਗੀ। ਮੰਮੀ ਤਾਂ ਕਹਿੰਦੀ ਰਹਿਣ ਦਾ ਨਹੀਂ, ਹਜੇ ਡੈਥ ਹੋਈ ਆ ਹਨਾ ਇੱਦਾਂ। ਮੈਂ ਕਿਹਾ ਚਲੋ ਆਪਾਂ ਕਿਹੜਾ ਉਹਨਾਂ ਨੇ ਪਰਮਾਤਮਾ ਦਾ ਨਾਂ ਹੀ ਲੈਣਾ, ਇਹ ਕਿਹੜਾ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਹਨਾ। ਚਲੋ ਇੱਧਰ ਹਰੇਕ ਸਾਲ ਪਿਲਾਈ ਦੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਨੇ ਵੀ ਮਹਾਰਾਜ ਦਾ ਨਾਂ ਲੈ ਕੇ ਜਾਣਾ ਹੈ ਨਾ। ਤੇ ਆ ਮੈਂ ਕਿਹਾ ਆ ਲਾਂਦੇ ਕੋਈ ਗੱਲ ਨਹੀਂ। ਉਹ ਉਹਨਾਂ ਨੂੰ ਫੋਨ ਆਇਆ ਸੀ ਕਿ ਆ ਜਾਈਏ, ਕਿੱਦਾਂ ਕਰਨੀ? ਮੈਂ ਕਿਹਾ ਆ ਜਾਓ ਕੋਈ ਗੱਲ ਨਹੀਂ। ਮੈਂ ਕਿਹਾ ਇੰਨਾ ਚਲੋ ਅੱਗੇ ਸਮੋਸੇ ਸਮੋਸੇ ਲਿਆਉਂਦੇ, ਮਿੱਠਾ ਲਿਆਉਂਦੇ, ਉਹ ਨਾ ਲਿਆਵਾਂਗੇ, ਇਕੱਲੀ ਚਾਹ ਪਿਲਾ ਲਾਂਗੇ ਹਨਾ। ਆਉਂਦੇ ਪਏ ਆ ਉੱਥੇ ਕਹਾਂਗੇ। ਹੂੰ ਕੀ ਹਾਂ ਇੱਧਰ ਰੱਖ ਹਜੇ, ਉੱਧਰ ਹੀ ਰੱਖ ਆਉਣਾ ਬੈਲਨ ਦੇ ਆ ਗਏ ਬਾਪਾ ਕਿੱਦਾਂ। ਏਦਾਂ ਕਰੋਨਾ 'ਚ ਹੋਇਆ ਸੀਗਾ ਸਾਫ਼। ਮੈਂ ਜਾ ਰਿਹਾ ਸ਼ਾਮ ਨੂੰ ਸਿਟੀ ਨੂੰ ਤੇ ਉਹ ਦੇਖੋ ਐਨ ਪੂਰੇ ਬੱਦਲ ਦਿਸਣ ਲੱਗੇ ਹੋਆ, ਜਿਹਦਾ ਕਰੋਨਾ ਦੇ ਵਿੱਚ ਇੱਦਾਂ ਸਾਫ਼ ਹੋਇਆ ਸੀਗਾ। ਅੱਜ ਮੈਂ ਬੜੇ ਟਾਈਮ ਬਾਅਦ ਦੇਖਿਆ, ਨਹੀਂ ਤਾਂ ਉੱਦਾਂ ਦੀਦੇ ਨਹੀਂ ਹੁੰਦੇ ਬੱਦਲ, ਪਹਾੜ, ਸੌਰੀ ਬੱਦਲ ਕਹਿ ਤਾ, ਸੌਰੀ ਤੁਸੀਂ, ਪਹਾੜ ਦੇਖੋ ਤੁਹਾਨੂੰ ਦਿਖਾਉਂਦਾ। ਕੈਮਰੇ 'ਚ ਨਹੀਂ ਹਜੇ ਸਹੀ ਲੱਗ ਰਹੇ ਆ, ਉੱਦਾਂ ਦੇਖੋ ਐ ਦੂਰੋਂ ਪਹਾੜ ਬਹੁਤ ਘੈਂਟ ਲੱਗ ਰਹੇ ਆ। ਅੱਜ ਲਾ ਆਪਣੇ ਪਿੰਡ ਵਾਲਾ ਰਾਹ ਆ, ਉਹ ਦੀਦੀਆਂ ਪਹਾੜੀਆਂ। ਕੈਮਰੇ 'ਚ ਜ਼ਿਆਦਾ ਜ਼ੂਮ ਨਹੀਂ ਹੁੰਦਾ। ਵਾਹਿਗੁਰੂ। ਪਾਰਕਿੰਗ ਲਾ ਦਿੰਦੇ ਆ।
ਹਾਂ, ਇਹ ਬਿਸਤਰੇ ਆ ਖਰਾਬ ਹੀ ਹੋਣੇ ਆ ਕੱਪੜੇ ਇੰਨੇ ਨਾਲ ਸਿੱਟਣੇ ਹੀ ਆ ਚੱਕ ਕੇ, ਉਹੀ ਉੱਥੇ ਕੰਮ ਆ ਜਾਂਦੇ। ਸਾਡੇ ਘਰ ਡੈਥ ਕਾਹਦੀ ਹੋਈ ਆ? ਪਹਿਲਾਂ ਮੇਰੇ ਇਨਫੈਕਸ਼ਨ, ਬੁਖਾਰ ਹੋ ਗਿਆ, ਟਾਈਫਾਈਡ, ਮੇਰੇ ਗਲੂਕੋਸ਼ ਲੱਗਦੇ ਸੀਗੇ। ਅੱਜ ਦੂਜਾ ਦਿਨ ਆ ਤੇ ਰਾਤ ਮੰਮੀ ਹੋ ਗਈ, ਇੱਕ ਸੌ ਚਾਰ ਬੁਖਾਰ ਸੀ ਮੰਮੀ ਨੂੰ। ਉਹ ਵੀ ਗੱਲਾਂ ਮੈਂ ਬਾਰ ਬਾਰ ਟੈਨਸ਼ਨ ਲੈ ਕੇ ਹੈ ਨਾ, ਮੰਮੀ ਨੂੰ ਮੈਂ ਕਿਹਾ ਇੰਨਾ ਵੀ ਨਾ ਲਈਦਾ ਹੁੰਦਾ ਨਾ, ਜੋ ਚਲੋ ਆਪਾਂ ਕਿਹੜਾ ਕੋਈ ਸੇਵਾ ਕੀਤੀ ਜਿੰਨੀ ਸੀਗੀ ਹੈ ਨਾ, ਬਾਰ ਬਾਰ ਜਦੋਂ ਆਪਾਂ ਨਾਂ ਲੈਂਦੇ ਹਾਂ, ਇੰਨਾ ਲੈਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਮਰਾ ਸਕਾ ਪੇ ਵੀ ਹੋਵੇ ਉਹ ਵੀ ਨਹੀਂ ਕਿਸੇ ਦੇ ਮਿੱਥ ਹੁੰਦੇ ਹੈ ਨਾ। ਸੋ ਵਾਰ ਵਾਰ ਰੋਈ ਜਾਣਾ ਮੰਮੀ ਨੇ, ਕੋਈ ਮਹਿਸੂਸ ਕਰਨਾ, ਉਹ ਫਿਰ ਬਿਮਾਰ ਹੋ ਗਿਆ, ਗਲੂਕੋਸ ਲੱਗਣਾ ਮੰਮੀ ਦੇ ਵੀ ਮੇਰੇ ਵੀ। ਅੱਜ ਤਿੰਨ ਦਿਨ ਹੋ ਗਏ ਭੱਟੀ ਦੇ ਮੈਨੂੰ ਦਾਖਲ। ਪਹਿਲਾਂ ਤੁਹਾਨੂੰ ਪਤਾ ਪਿੰਡ ਉੱਥੇ ਗੁਲਸ਼ਨ ਦੇ ਗਲੂਕੋਸ਼ ਲਾਉਂਦੇ ਰਹੇ ਮੈਂ ਤੇ ਮੰਮੀ, ਅਤੇ ਮੁੜ ਕੇ ਮੇਰਾ ਸੈੱਟ ਜਿਹਾ ਨਹੀਂ ਆਇਆ ਕੰਮ। ਮੈਂ ਕਿਹਾ ਚੱਲ ਪੱਟੀ 'ਤੇ ਚੱਲਦਾ, ਜਿੱਥੇ ਸੁਖਨੀ ਸੀਗੀ ਪਹਿਲਾਂ ਦਾਖਲ ਹੈ ਨਾ। ਨਿੱਕੇ ਨਿੱਕੇ ਨਿਆਣਿਆਂ ਦੇ ਵੀ ਡਰਿਪ ਲੱਗੀ ਹੋਈ ਇੱਥੇ। ਮੈਂ ਹੈਰਾਨ ਆ, ਮੈਂ ਕਿਹਾ ਦੇਖ ਲਓ ਨਿਆਣਿਆਂ ਦੇ ਵੀ ਵਿਚਾਰਿਆਂ ਦੇ, ਆਪਣੇ ਵਰਗਾ ਚੰਗਾ ਭਲਾ ਬੰਦਾ ਬੌਂਦਲ ਜਾਂਦਾ ਨਾ, ਇਹ ਤਾਂ ਫੇਰ ਵੀ ਨਿਆਣੇ ਆ। ਟਾਈਫਾਇਡ ਨੇ ਮੇਰੀ ਬੱਸ ਕਰਾ ਦਿੱਤੀ ਚਾਰਾਂ ਦਿਨਾਂ 'ਚ। ਅੱਜ ਛੁੱਟੀ ਮਿਲ ਗਈ ਆਪਾਂ ਨੂੰ, ਆ ਰਹਿ ਗਈ ਥੋੜ੍ਹੀ ਜਿਹੀ। ਪੰਜ ਵਜੇ, ਸੋਰੀ ਸੱਤ ਵਜੇ ਨੇ ਡਿਸਚਾਰਜ ਕਰਤਾ, ਸੱਤ ਵਜੇ ਤੱਕ ਕਹਿੰਦੇ ਚੱਲ ਜਿਓ। ਸੁਖਨੀ ਮੇਰਾ ਦਿਲ ਲਾਈ ਰੱਖਿਆ ਵਿਚਾਰੀ ਨੇ, ਵੀਡੀਓ ਕਾਲ ਰੋਜ਼ ਹੀ ਕਰ ਲੈਣੀ। ਬਹੁਤ ਮੰਦਾ ਹਾਲ ਸੀ ਬਾਬੇ, ਮੂੰਹ ਵੀ ਦੇਖੋ ਕਿੱਦਾਂ ਹੋਇਆ ਮੇਰਾ। ਤਾਂ ਮੈਂ ਸਿਹਤ ਤੰਦਰੁਸਤੀ ਪਰਮਾਤਮਾ ਬਖਸ਼ੇ ਬੰਦੇ ਤੋਂ ਨਾ, ਰੁਪਈਆ ਭਾਵੇਂ ਕੋਲ ਕੋਈ ਵੀ ਨਾ ਹੋਵੇ, ਬਸ ਤੰਦਰੁਸਤੀ ਹੋਵੇ। ਮੈਂ ਇਹ ਗੱਲ ਦੇਖੀ ਹੈ। ਸਾਡੇ ਤਾਂ ਪਤਾ ਨਹੀਂ ਇੱਦਾਂ ਦਾ ਕੀ ਹੋਇਆ ਘਰ 'ਚ, ਮਾਮੇ ਦੀ ਡੈਥ ਤੋਂ ਬਾਅਦ ਸਾਰੇ ਬਿਮਾਰ ਹੋ ਗਏ। ਮੈਂ ਆਹ ਦੇਖੋ ਮੇਰੀ ਕੀ ਹਾਲਤ ਹੈ ਮੂੰਹ। ਅੱਜ ਥੋੜ੍ਹਾ ਜਿਹਾ ਮੈਂ ਠੀਕ ਲੱਗਾ, ਮਤਲਬ ਤਿੰਨ ਦਿਨ ਚਾਰ ਕਿੰਨੇ ਦਿਨ ਰਿਹਾ ਮੈਂ ਦਾਖਲ? ਮੈਂ ਪੰਜ ਦਿਨ, ਪੰਜ ਦਿਨ ਦਾਖਲ ਰਿਹਾ ਪੱਟੀ 'ਤੇ। ਸੈੱਲ ਘੱਟ ਗਏ, ਟਾਈਫਾਈਡ। ਸ਼ੁਰੂ ਤੋਂ ਬਲੌਗ ਦੇਖਿਆ ਤੁਸੀਂ ਕਟਿੰਗ ਦਾ, ਉਹ ਮਾਮੇ ਦੀ ਡੈਥ ਤੋਂ ਪਹਿਲਾਂ ਸੀ ਮੈਂ ਗਿਆ ਇੱਕ ਦਿਨ। ਅਤੇ ਸੋਰੀ। ਹੁਣ ਮਾੜਾ ਜਿਹਾ ਠੀਕ ਫੀਲ ਹੋਣ ਲੱਗਾ। ਪਤਾ ਨਹੀਂ ਫੁਹਾਰਾ ਹੀ ਆ, ਉੱਥੇ ਵੀ ਨਿੱਕੇ ਨਿੱਕੇ ਨਿਆਣਿਆਂ ਦੇ ਵਿਚਾਰਿਆਂ ਦੇ ਸੂਈਆਂ ਲਾਈਆਂ, ਬੁਖਾਰ, ਟਾਈਫਾਇਡ, ਬਹੁਤ ਮੰਦਾ ਹਾਲ ਸੀ। ਮੇਰੇ ਤਾਂ ਇੱਦਾਂ ਹੋ ਜਾਣੀ ਕਿ ਜਿੱਦਾਂ ਸਰੀਰ ਇੰਨੀ ਵੀਕਨੈਸ ਆ ਗਈ ਸੀਗੀ, ਉੱਠ ਮਸਾਂ ਹੁੰਦਾ ਸੀਗਾ। ਹੁਣ ਥੋੜ੍ਹਾ ਜਿਹਾ ਠੀਕ ਜਿਹਾ ਹੋਇਆ ਆ। ਅਤੇ ਪ੍ਰੇ ਫੋਰ ਮੀ, ਸਾਰੇ ਅਰਦਾਸ ਕਰਿਓ ਠੀਕ ਹੋ ਜਾਈਏ। ਉੱਧਰ ਮੰਮੀ ਵੀ ਬਿਮਾਰ ਆ। ਸਾਰੇ ਮਤਲਬ ਮਾਮੇ ਮੇਰੇ ਡੈਥ ਹੋਣ ਤੋਂ ਬਾਅਦ ਸਾਰੇ ਢਿੱਲੇ ਹੋ ਗਏ, ਬਿਮਾਰ ਹੋ ਗਏ। ਬੜਾ ਬ- ਇੰਨਾ ਬਿਮਾਰ ਨਹੀਂ ਮੈਂ ਕਦੀ ਵੀ ਹੋਇਆ ਜ਼ਿੰਦਗੀ ਦੇ ਵਿੱਚ ਜਿੰਨਾ ਹੁਣ ਮੈਂ ਬਿਮਾਰ ਹੋਇਆ। ਪੰਜ ਦਿਨਾਂ ਬਾਅਦ ਹੋਸਪਿਟਲੋਂ ਆਇਆ। ਅੱਜ ਥੋੜ੍ਹਾ ਜਿਹਾ ਮੈਨੂੰ ਜਾਣੀ ਕਿ ਫੋਨ ਦੇਖਣ ਨੂੰ, ਵੀਡੀਓ ਤਾਂ ਦੂਰ ਦੀ ਗੱਲ, ਫੋਨ ਦੇਖਣ ਨੂੰ ਨਹੀਂ ਮਨ ਕਰਦਾ ਸੀ। ਦੇਖ ਲਓ ਕਿੰਨੀ ਤੰਦਰੁਸਤੀ ਉਹ ਆ ਨਾ, ਜੇ ਬੰਦਾ ਤੰਦਰੁਸਤ ਹੋਵੇ ਫਿਰ ਬੰਦਾ ਦਾ ਮਨ ਕਰਦਾ ਫੋਨ ਦੇਖਣ ਨੂੰ ਜਾਂ ਫੋਨ ਚਲਾਉਣ ਨੂੰ। ਸਭ ਤੋਂ ਵੱਡੀ ਤੰਦਰੁਸਤੀ ਆ ਮੈਂ ਦੇਖਿਆ। ਪੈਸਾ ਭਾਵੇਂ ਬੰਦੇ ਕੋਲ ਆਈ ਚਲਾਈ ਜੋਗੇ ਹੋਵੇ, ਬਸ ਮੇਨ ਤੰਦਰੁਸਤੀ ਪਰਮਾਤਮਾ ਦੇਵੇ ਬੰਦੇ ਨੂੰ। ਅੱਗੇ ਨਾਲੋਂ ਤਾਂ ਫਰਕ ਆ ਥੋੜ੍ਹਾ ਜਿਹਾ। ਹੁਣ ਹੱਥ ਮਾੜੇ ਜਿਹੇ ਲਾਲ ਹੋਣ ਲੱਗੇ ਨੇ, ਤਾਂ ਮੇਰੇ ਤਾਂ ਹੱਥ ਐਂ ਚਿੱਟੇ ਹੋ ਗਏ, ਮੂੰਹ ਵੀ ਐਨ ਇੱਦਾਂ ਮਾੜਾ ਜਿਹਾ। ਹੁਣ ਦੋ ਕੁ ਦਿਨ ਹੋ ਗਏ ਰੋਟੀ ਖਾਣ ਲੱਗਾ, ਇੰਨੇ ਦਿਨ ਹੋ ਗਏ ਰੋਟੀ ਵੀ ਨਹੀਂ ਖਾਧੀ ਸੀ, ਮੂੰਹ ਵਿੱਚ ਨੂੰ ਵੜ ਗਿਆ ਸੀ। ਜਿਹੜਾ ਆਉਂਦਾ ਤੈਨੂੰ ਕੀ ਹੋ ਗਿਆ, ਤੈਨੂੰ ਕੀ ਹੋ ਗਿਆ, ਇੰਨਾ ਜਾਣੀ ਕਿ ਮਾੜਾ ਹੋ ਗਿਆ ਮੈਂ। ਬੁਖਾਰ ਨਾਲ ਐਨ ਅੰਦਰੋਂ ਝੜ ਜਾਂਦਾ ਬੰਦਾ। ਸੋ ਇੱਦਾਂ ਹੋਈ ਆ, ਤਾਂ ਹੀ ਵੀਡੀਓ ਵੀਡੀਓ ਤਾਂ ਹੀ ਨਹੀਂ ਕੋਈ ਪਾ ਹੋਈ। ਇੱਕ ਤੁਹਾਨੂੰ ਪਤਾ ਦੁੱਖ ਦੀ ਘੜੀ ਆ, ਆਪਣੇ ਇੰਨਾ ਪਾਣੀ ਆ ਗਿਆ ਆ, ਲੋਕਾਂ ਵਿਚਾਰਿਆਂ ਦੇ ਘਰ, ਤੈਨੂੰ ਪਤਾ ਜ਼ਿੰਦਗੀ 'ਚ ਬੰਦੇ ਕੋਲ ਇੱਕ ਤਾਂ ਘਰ ਬਣਦਾ ਮਸੀਂ ਹੈ ਨਾ, ਉਹ ਵੀ ਲੋਕਾਂ ਦੇ ਰੁੜ ਗਏ। ਡੇਢ ਡੇਢ ਕਰੋੜ ਦੀਆਂ ਕੋਠੀਆਂ, ਛੋਟੇ ਗਰੀਬ ਵਿਚਾਰੇ ਕਿਸਾਨ ਸੀ ਜਿਹੜੇ, ਉਹਨਾਂ ਦੀਆਂ ਫਸਲਾਂ ਕਿੰਨੀ, ਯਾਨੀ ਕਿ ਤੁਸੀਂ ਦੇਖ ਲਓ ਹਿਸਾਬ ਕਿ ਆਪਾਂ ਮਿਹਨਤ ਕਰਦੇ ਹਾਂ, ਫਸਲ ਪਾਲਦੇ ਹਾਂ, ਸਾਰਾ ਕੁਛ ਹੀ ਤਬਾਹ ਹੋ ਗਿਆ। ਅਤੇ ਫਿਰ ਵੀ ਮੈਨੂੰ ਕਈਆਂ ਚੀਜ਼ਾਂ 'ਤੇ ਗੁੱਸਾ ਆਉਂਦਾ ਆ। ਉਹ ਵਿਚਾਰੀ ਕਿਰਨ ਬਠਿੰਡਾ ਜਿਹੜੀ, ਉਹ ਜਿੰਨੇ ਜੋਗੀ ਹੈਗੀ ਆ ਬਿਸਕੁਟ ਬੁਸਕੁਟ ਲੈ ਕੇ ਲੋਕ ਉਹਨੂੰ ਵੀ ਬੋਲੀ ਜਾਂਦੇ ਮਾੜਾ। ਹੁਣ ਗੁਲਾਬ ਸਿੱਧੂ, ਉਹ ਵੀ ਵਿਚਾਰਾ ਸੇਵਾ ਕਰਦਾ, ਉਹਨੂੰ ਵੀ ਮਾੜਾ ਕਹੀ ਜਾਂਦੇ ਵਿੱਚੇ ਲੋਕਾਂ ਦੇ। ਮੈਂ ਦੇਖਿਆ ਦੋ ਪਾਸੇ, ਜੇ ਨਾ ਵੀ ਕੋਈ ਕਰਦਾ ਹੈਲਪ ਫਿਰ ਕਹਿਣਾ ਸਿੰਗਰ ਜੀ ਆਏ ਨਹੀਂ ਮੂਹਰੇ, ਇੱਦਾਂ ਇੱਦਾਂ। ਜੇ ਕੋਈ ਹੈਲਪ ਕਰਦਾ ਤਾਂ ਉਹਦੀਆਂ ਲੱਤਾਂ ਵੀ ਬੁਰਾਈ ਵੀ ਕਰੀ ਜਾਂਦੇ ਲੋਕਾਂ ਦੀ। ਤਾਂ ਮੈਨੂੰ ਸਮਝ ਨਹੀਂ ਲੱਗਦੀ ਕੀ ਚਾਹੁੰਦੇ ਆ ਨਾ। ਕਈ ਤਾਂ ਫੋਟੋਆਂ ਵੀਡੀਓ ਨੂੰ ਜਾ ਰਹੇ ਆ ਬਸ, ਇਕੱਲੀਆਂ ਫੋਟੋ ਵੀਡੀਓ ਖਿੱਚ ਕੇ ਆ ਗਏ। ਮੁਸੀਬਤ। ਹੁਣ ਪਾਣੀ ਘਟੇ ਤੇ ਪਤਾ ਲੱਗਣਾ ਹੈ। ਹੁਣ ਹੁਣ ਹੈਲਪ ਦੀ ਲੋੜ ਆ ਅਸਲੀ ਤਾਂ, ਜੋ ਰੇਤਾ ਕੱਢਣੀ ਆ ਜਾਂ ਜਿਹਨੇ ਵਿਚਾਰਿਆਂ ਦੇ ਘਰ ਹੈ ਨਹੀਂ, ਹੁਣ ਘਰ ਬਣਾ ਕੇ ਦੇਣੇ ਪੈਣੇ ਹੈ ਨਾ। ਪਰ ਆਪਣੇ ਖਾਲਸਾ ਏਡ ਵਧੀਆ, ਚਲੋ ਸੇਵਾ ਕਰਦੇ। ਪਰ ਇੱਕ ਗੱਲ ਮੈਂ ਦੇਖੀ, ਆਪਣੇ ਵਾਲੇ ਹੈ ਨਾ ਸਾਰੇ ਬੰਨੇ ਚੱਲ ਜਾਂਦੇ, ਕਿਤੇ ਵੀ ਕੋਈ ਆਫਤ ਆਉਂਦੀ ਹੈ ਨਾ ਜਾਂ ਕਿਤੇ ਦੂਜਾ ਹੋ ਜਾਂਦਾ ਆ।
ਸਾਰੇ ਤਾਂ ਆਏ ਆ, ਹਰਿਆਣੇ ਵਾਲੇ ਵੀ ਆਏ,
ਪਰ ਜ਼ਿਆਦਾ ਜਿੱਦਾਂ ਹਰਿਆਣੇ ਵਾਲੇ ਆਏ ਆ ਅਤੇ ਯੂਪੀ ਵਾਲੇ ਆ ਨਾ, ਪਰ ਹੋਰ ਆ ਮੋਦੀ ਵਰਗੇ ਦੇ ਮੂੰਹ ਤੇ ਸੜਿਆ ਹੀ ਨਹੀਂ ਇੱਕ ਵਾਰੀ ਵੀ ਕਿ ਹਾਂ ਵੀ ਕਹਿ ਦਈਏ ਕਿ ਹਾਂ ਵੀ ਸਾਡੇ ਲਈ ਬਹੁਤ ਘੱਟ ਆਉਂਦੇ ਆ, ਅਸੀਂ ਪ- ਸਾਡੇ ਬੰਦੇ ਪਹੁੰਚ ਜਾਂਦੇ ਝੱਟ ਹਜੇ।
ਦਿੱਲੀ ਵਾਲੇ ਵੀ ਆਏ ਆ, ਦਿੱਲੀਓਂ ਵੀ ਸਿੱਖ ਆਏ ਆ।
ਚਲੋ ਕੋਈ ਨਹੀਂ, ਇਹ ਤਾਂ ਤੁਹਾਨੂੰ ਪਤਾ ਆਪਣੇ ਖਾਲਸੇ ਦੀ ਧਰਤੀ ਆ, ਰਾ ਰਾਜਾ ਸਾਰਿਆਂ ਨੂੰ ਦਿੰਦਾ ਹੁੰਦਾ, ਰਾਜਾ ਲੈਂਦਾ ਨਹੀਂ ਹੁੰਦਾ।
ਅਤੇ ਬਸ ਆਹੀ ਆ, ਬੁਖਾਰ ਚੜ੍ਹਦਾ, ਸਿਹਤ ਬੜੀ ਡਾਊਨ ਹੋ ਗਈ ਆ, ਹੌਲੀ ਹੌਲੀ ਕਾਇਮ ਹੁੰਦੇ ਆ, ਫਿਰ ਪਾਇਆ ਕਰਾਂਗੇ ਵੀਡੀਓ। ਅਤੇ ਆਹ ਪਰਮਾਤਮਾ ਹਾਲਤ ਵੀ ਛੇਤੀ ਜਿਹੜੇ ਪੰਜਾਬ 'ਚ, ਪਰਮਾਤਮਾ ਸਭ ਨੂੰ ਛੱਤ ਦੇਵੇ ਰਹਿਣ ਲਈ, ਰੋਟੀ ਪਾਣੀ ਦੇਵੇ ਅਤੇ ਸਾਰਾ ਮਾਹੌਲ ਠੀਕ ਹੋ ਜਾਵੇ, ਹੈ ਨਾ। ਇਹੀ ਅਰਦਾਸ ਕਰਦੇ ਹਾਂ ਆਪਾਂ। ਅਤੇ ਤੁਸੀਂ ਮੇਰੇ ਲਈ ਵੀ ਕਰਿਓ, ਮੈਂ ਵੀ ਠੀਕ ਹੋ ਜਾਵਾਂ ਛੇਤੀ, ਅੱਗੇ ਨਾਲੋਂ ਤਾਂ ਮੈਨੂੰ ਬਹੁਤ ਫਰਕ ਆ। ਅਤੇ ਚਲੋ ਹੋਪ ਠੀਕ ਹੋਵੋਗੇ ਤੁਸੀਂ। ਕਰਦੇ ਹਾਂ ਫਿਰ ਬਲੌਗ, ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ, ਠੀਕ ਹੈ। Thank you so much, love you all, bye, take care. ਜਿਹਨਾਂ ਦਾ ਫੋਨ ਨਹੀਂ ਚੱਕ ਹੋਇਆ ਜਾਂ ਕੋਈ ਖਬਰ ਲਈ ਜਾਂ ਮਹਿਸੂਸ ਲਈ ਵੀ ਕਰਦੇ, ਮੈਂ ਆਪ ਹੀ ਨਹੀਂ ਠੀਕ ਸੀਗਾ, ਮੈਂ ਤਾਂ ਨਹੀਂ ਫੋਨ ਫਾਨ ਚੱਕ ਹੋਇਆ, ਉਹਦੇ ਲਈ ਵੀ ਸੋਰੀ ਆ। ਕਈਆਂ ਨੇ ਮੈਸੇਜ, ਕਈਆਂ ਨੇ ਤਾਂ ਮੈਸੇਜ ਉਹੀ ਕਰਤੇ ਆ ਨਾ, ਕੱਟ ਹੋ ਜਾਂਦੇ ਆਪ ਹੀ, ਤੇ ਤਾਂ ਕਰਕੇ ਹੁਣ ਕਰ ਲਿਓ ਜਿਹਨੇ ਕਰਨਾ ਹੈ। ਉਦੋਂ ਪਹਿਲਾਂ ਤਾਂ ਨਹੀਂ ਮੈਂ ਕਿਸੇ ਦਾ ਮੰਨੇ ਨਹੀਂ ਕਰਦਾ ਸੀ ਚੱਕਣ ਨੂੰ ਯਾਰ। ਸੋ ਆਹ ਗੱਲਾਂ ਬਾਤਾਂ ਸੀਗੀਆਂ। ਚਲੋ ਐਨੀਵੇ, ਮਿਲਦੇ ਆ ਨਵੇਂ ਬਲੌਗ 'ਚ, ਬਾਏ। ਵੀ ਉਹ ਲੈ ਕੇ ਹਟੀ ਆ, ਕੀ ਉਹਨੂੰ ਕਹਿੰਦੇ ਆ, ਸਟੀਮ। ਅੰਮੀ ਠੀਕ ਆ ਹੁਣ? ਹੈਂ?
ਹਫ਼ਤਾ ਇੱਕ ਹੋ ਗਿਆ ਪੂਰਾ।
ਹੂੰ, ਮੇਰੇ ਨਾਲ ਦੀ ਬਿਮਾਰ ਆ ਮੰਮੀ ਵੀ।
ਮੀਂਹ ਪੈਂਦਾ ਸੀ ਜਦ ਦਵਾਈ ਨੂੰ ਜਾ ਨਹੀਂ ਹੋਇਆ, ਹੁਣ ਦੇਖਦੇ ਹਾਂ ਕੱਲ ਨੂੰ ਜਾਂਦੇ ਹਾਂ ਦਵਾਈ ਨੂੰ।
ਹੂੰ,
ਮੀਂਹ ਬਹੁਤ ਸੀਗਾ, ਅਸੀਂ ਅੱਜ ਧੁੱਪ ਨਿਕਲੀ ਤੇ ਕੱਲ ਨੂੰ ਦਿਨ ਲੱਗ ਗਿਆ।
ਸ਼ੁਕਰ ਚਲੋ ਮਿਸਤਰੀ ਲੱਗੇ ਹੋਏ ਆ ਨਾ, ਨਹੀਂ ਤਾਂ ਮੈਂ ਹਸਪਤਾਲਾਂ 'ਚ ਤੁਹਾਨੂੰ ਪਤਾ ਕੋਈ ਨਾ ਕੋਈ ਕੋਲ ਹੁੰਦਾ ਆ। ਮੇਰੇ ਕੋਲ ਇੱਥੇ ਮੰਮੀ ਨੇ ਘਰੇ ਠੀਕ ਨਹੀਂ, ਮੇਰੇ ਕੋਲ ਕੋਈ ਨਹੀਂ ਹੁੰਦਾ ਹਸਪਤਾਲ, ਇਕੱਲਾ ਹੀ ਹੁੰਦਾ ਹੈ। ਕਿਸੇ ਨੂੰ ਆਵਾਜ਼ ਮਾਰਨੀ ਜੇ ਕਿਸੇ ਨੇ ਦਵਾਈ ਮੰਗਵਾਉਣੀ ਹੈ ਨਾ ਕਿਸੇ ਨੇ ਬਾਹਰੋਂ ਮੈਡੀਕਲ ਤੋਂ, ਕਿਸੇ ਨੂੰ ਕਹਿਣਾ ਉੱਥੇ ਦੇਖ ਕੇ। ਇੱਦਾਂ ਹੀ ਸਾਰਦੇ ਰਹੇ ਆ, ਕਿਸੇ ਨੂੰ ਨਹੀਂ ਕਿਹਾ ਕਿ ਆ ਜਾਓ ਜਾਂ ਕੁਛ ਵੀ ਸਾਡੇ ਕੋਲ। ਇਕੱਲੇ ਨੇ ਹਸਪਤਾਲ ਕੱਟਿਆ ਦੇਖ ਲਾ, ਇੱਕ ਉੱਪਰ ਜਿਵੇਂ ਬਿਮਾਰ ਆ, ਇਕੱਲਾ ਹੀ ਰਿਹਾ, ਮੰਮੀ ਘਰੇ ਸੀ। ਚਲੋ ਟਾਈਮ ਨਿਕਲ ਜਾਂਦਾ ਔਖਾ ਨਾ। ਅਤੇ ਹੋਰ ਦੋ ਹੈਗੇ ਭਰਾ ਮੇਰੇ, ਆਉਂਦੇ ਰਹੇ ਜਿਹੜੇ ਨਾਲ ਲੈ ਕੇ ਵੀ ਗਿਆ ਲਵਪ੍ਰੀਤ ਮੁੰਡਾ ਆਪਣਾ, ਅਤੇ ਬਾਕੀ ਮਿਸਤਰੀ ਵਿਚਾਰੇ ਟਾਈਮ ਨਾਲ ਰੋਟੀ ਚਾਹ ਲਿਆਉਂਦੇ ਰਹੇ ਆ। ਇੱਕ ਮੀਂਹਾਂ ਨੇ ਬੜੀ ਮੱਤ ਮਾਰੀ ਹੋਈ ਸੀਗੀ, ਪਾਣੀ ਬੜਾ ਆਇਆ ਸਾਡੇ ਇੱਧਰ ਵੀ। ਚਲੋ ਗਾਇਸ, ਹੁਣ ਜ਼ਿਆਦਾ ਨਹੀਂ ਹਜੇ ਬੋਲ ਹੁੰਦਾ ਕਮਜ਼ੋਰੀ ਕਰਕੇ। ਕਰਦੇ ਹਾਂ ਫਿਰ ਬਲੌਗ ਕੰਟੀਨਿਊ, ਬਾਏ।